ਹਾਂਜੀ, ਪ੍ਰੀਤ ਭਾਈ ਅੱਜ ਨਾ ਆਪਾਂ ਨੂੰ ਇੱਕ ਟਿਪ ਦੇਣ ਲੱਗੇ ਨੇ ਤੇ ਇਹਨਾਂ ਨੇ ਤਿੰਨ ਚਾਰ ਛੱਤਾਂ ਜਿਹੜੀਆਂ ਉਹਨਾਂ ਦੇ ਵਾਇਰਸ ਵਗੈਰਾ ਆਇਆ ਸੀ, ਕਬੂਤਰ ਬਿਮਾਰ ਹੋਏ ਸੀ ਤੇ ਮੇਰੇ ਖਿਆਲ 'ਚ ਤਿੰਨ ਚਾਰ ਛੱਤਾਂ ਤੇ ਦੱਸਿਆ ਤੇ ਤਿੰਨ ਚਾਰ ਛੱਤਾਂ ਜਿਹੜੀਆਂ ਰਿਕਵਰ ਹੋ ਗਈਆਂ। ਤੇ ਪੁੱਛਦੇ ਆ ਭਾਈ ਨੂੰ, ਇੱਕ ਦੇਸੀ ਜਿਹਾ ਨੁਸਖਾ ਆ ਤੇ ਕਾਰਗੁਜ਼ਾਰ ਬਹੁਤ ਵਧੀਆ ਜੀ। ਤੇ ਸਤਿ ਸ਼੍ਰੀ ਅਕਾਲ ਪ੍ਰੀਤ ਭਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਦੱਸਣਾ ਵੀ ਜੇ ਬਿਮਾਰ ਹੋ ਗਏ ਕਬੂਤਰ, ਢਿੱਲੇ ਨੇ, ਤੇ ਜੇ ਵਾਇਰਸ ਆ ਗਿਆ, ਕੀ ਕਰਨਾ ਚਾਹੀਦਾ?
ਹਾਂਜੀ ਭਾਜੀ। ਵੇਖੋ ਵੀਰ ਜੀ, ਵਾਇਰਸ ਦੇ ਵਿੱਚ ਨਾ ਕੇਅਰ ਇਹਨਾਂ ਦੀ ਇਹੋ ਆ ਵੀ ਕਬੂਤਰਾਂ ਨੂੰ ਜ਼ਰੂਰੀ ਆ ਪਹਿਲੋਂ ਤੇ ਹਾਜ਼ਮੇ ਵਾਲਾ ਪਾਣੀ, ਠੀਕ ਆ?
ਠੀਕ ਹੈ ਜੀ।
ਤੇ ਉਹ ਹਰ ਕੋਈ ਆਪੋ ਆਪਣੇ ਤਰੀਕੇ ਨਾਲ ਬਣਾ ਸਕਦਾ ਵਾ।
ਠੀਕ ਹੈ ਜੀ।
ਤੇ ਦੂਜੀ ਗੱਲ ਇਹ ਆ ਵੀ ਸਭ ਤੋਂ ਵਧੀਆ ਦਹੀਂ ਤੇ ਕਾਲੀ ਮਿਰਚ ਤੇ ਜੀਰਾ।
ਇਹ ਦੇਣ ਦਾ ਤਰੀਕਾ ਵੀ ਦੱਸ ਦਿਓ।
ਤਰੀਕਾ ਇਹ ਜੇ ਵੀ ਕੁੰਡੇ ਦੇ ਵਿੱਚ, ਦੌਰੀ ਦੇ ਵਿੱਚ 2 ਲੀਟਰ ਦੇ ਵਿੱਚ ਅੱਧੀ ਕੌਲੀ ਦਹੀਂ ਦੀ ਪਾਣੀ ਦੀ ਨਾ ਦਹੀਂ ਪਾਓ।
ਠੀਕ ਹੈ ਜੀ।
ਤੇ 2 ਲੀਟਰ ਦੇ ਵਿੱਚ ਅੱਧੀ ਕੌਲੀ ਜਾਂ ਕੌਲੀ ਦਹੀਂ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਕਬੂਤਰਾਂ ਨੂੰ 3 ਦਿਨ ਪਿਆਓ। ਠੀਕ ਜੇ? ਤੇ ਵੈਕਸੀਨ ਜੇ ਕਰਨੀ ਆ, ਉਸ ਤੋਂ ਬਾਅਦ ਕੋਈ ਵੀ ਕਰ ਸਕਦਾ ਵਾ। ਦਵਾਈ ਦਾਰੂ ਉਹ ਤੋਂ ਬਾਅਦ ਕਰਿਓ, ਆਪਾਂ ਇਹੋ ਸਲਾਹ ਦੇਵਾਂਗੇ।
ਠੀਕ ਹੈ ਜੀ।
ਉਹ ਤੋਂ ਪਹਿਲਾਂ ਦਵਾਈ ਦਾਰੂ ਨਾ ਕਰਿਓ, ਕਬੂਤਰਾਂ ਤੇ ਬਹੁਤ ਘੱਟ ਇਫੈਕਟ ਪਊਗਾ ਕੋਈ। ਜੇ ਤੁਹਾਡੇ ਮੰਨ ਲਓ ਵੀ 100 ਚੋਂ ਤੁਹਾਡੇ 10% ਕਬੂਤਰ ਖਰਾਬ ਹੋਣਗੇ, ਬਾਕੀ 90 ਬਚ ਜਾਣਗੇ।
ਤੇ ਨਾਲ ਤੁਸੀਂ ਕਾਲੀ ਮਿਰਚ ਦੀ ਗੱਲ ਕਰਦੇ ਪਏ।
ਕਾਲੀ ਮਿਰਚ ਇਦਾਂ ਵਾ ਵੀ ਜੇ ਸੋਕੇ ਵਾਲਾ ਕਬੂਤਰ ਆ ਨਾ, ਜਿੱਦਾਂ ਮੰਨ ਲਓ ਵੀ ਕਬੂਤਰ ਸੋਕੇ 'ਚ ਜਾਣ ਡਿਆ ਵਾ।
ਠੀਕ ਹੈ ਜੀ।
ਕਾਲੀ ਮਿਰਚ ਤੇ ਜੀਰਾ ਥੋੜ੍ਹਾ ਕੁ ਭੁੰਨ ਕੇ ਨਾ, ਚੰਗੀ ਤਰ੍ਹਾਂ ਪੀਸ ਕੇ ਤੇ ਕਾਲੀ ਮਿਰਚ ਨੂੰ ਵੀ ਪੀਸ ਕੇ ਮਕਦਾਰ 'ਚ ਪਾਊਡਰ ਬਣਾ ਲਓ।
ਠੀਕ ਹੈ। ਠੀਕ ਹੈ।
ਮਾੜਾ ਜਿਹਾ ਇੰਨਾ ਕੁ ਪਾਊਡਰ ਦੇ ਕੇ ਨਾ ਉਹਨੂੰ, ਕਬੂਤਰ ਨੂੰ।
ਠੀਕ ਹੈ ਜੀ।
ਜੇ ਗੋਲੀਆਂ ਬਣਾ ਸਕਦੇ ਜੇ ਤੇ ਗੋਲੀਆਂ ਬਣਾ ਲਓ।
ਠੀਕ ਹੈ।
ਉਹਦੀਆਂ ਮਾੜਾ ਜਿਹਾ ਇੰਨਾ ਕੁ ਦੇਣਾ ਵਾ ਤੇ ਨਾਲ 5 ml ਦਹੀਂ ਦੇ ਦਿਓ।
ਠੀਕ ਹੈ ਜੀ।
ਸਵੇਰੇ ਸ਼ਾਮ।
ਕਿੰਨੇ ਦਿਨ?
3 ਦਿਨ ਕਰਨਾ ਪੈਣਾ ਜੇ, 3 ਤੋਂ 4 ਦਿਨ।
ਤੇ ਸੋਕਾ ਸਹੀ ਹੋ ਜਾਏਗਾ?
ਸੋਕਾ ਸਹੀ ਹੋ ਜਾਏਗਾ।
ਠੀਕ ਹੈ।
ਪਰ ਇਹ ਕੇਅਰ ਜ਼ਰੂਰੀ ਜੇ।
ਕੇਅਰ ਜ਼ਰੂਰੀ ਹੈ।
ਹਾਂ, ਕਬੂਤਰ ਨੂੰ ਪਰ ਵੱਖਰਾ ਕਰਨਾ ਪੈਣਾ ਬਾਕੀਆਂ ਦੇ ਨਾਲ, ਇਦਾਂ ਨਹੀਂ ਵੀ ਸਿੱਧਾ ਦਾਣਾ ਸੁੱਟ ਦਿਓ।
ਠੀਕ ਹੈ।
ਉਹਨੂੰ ਘੱਟ ਦਾਣਾ ਪਾਇਓ।
ਦਾਣਾ ਘੱਟ ਪਾਉਣਾ ਪੈਣਾ।
ਰੋਟੀ ਭੋਰਾ ਪਾ ਲਿਆ ਮਲਾਈ।
ਭੋਰਾ ਪਾ ਤਾ ਵੀ ਮੋਟਾ ਦਾਣਾ ਨਹੀਂ ਪਾਉਣਾ।
ਨਾ ਨਾ, ਮਲਾਈ ਵਾਲਾ ਭੋਰਾ ਜਿਹੜੇ ਨੂੰ ਪਚੇ।
ਠੀਕ ਹੈ ਜੀ।
ਬਾਕੀ ਇਹ 3 ਤੋਂ 4 ਦਿਨ ਦੇ ਵਿੱਚ ਕਬੂਤਰ ਦਾ ਹੁਲੀਆ ਬਦਲ ਜੂਗਾ।
ਠੀਕ ਹੈ ਜੀ। ਇਹ ਪ੍ਰੀਤ ਭਾਈ ਨੇ ਤੁਹਾਨੂੰ ਇੱਕ ਕਬੂਤਰਾਂ ਦੀ ਇੱਕ ਟਿਪ ਦਿੱਤੀ ਆ ਉਹਨਾਂ ਦੀ ਬਿਮਾਰੀ ਬਾਰੇ, ਤੇ ਸਾਰੇ ਵੀਰ ਜੇ ਕਿਸੇ ਦੇ ਹੋਣ ਤੇ ਆਪਣਾ ਅਜ਼ਮਾਣ ਤੇ ਇਹ ਚੀਜ਼ ਦਾ ਫਾਇਦਾ ਉਠਾਉਣ।
ਹਾਂ, ਮਰੂ ਨਾ ਕਬੂਤਰ। ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।